ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਹਾਏ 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 ਹਾਏ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਵਾਹਰ ਸਿੰਘ ਹੈ ਜੀ।
ਹਾਂਜੀ, ਇਹ ਕੀ ਮਸਲਾ ਜੀ, ਪੂਰਾ ਦੱਸੋ।
ਮਸਲਾ ਵੀਰ ਜੀ ਇਹ ਹੈ, ਅੱਜ ਅ, ਸਤਾਰਾਂ ਤਰੀਕ ਹੋ ਗਈ ਛੇਵੇਂ ਮਹੀਨੇ ਦੀ, ਪਰ ਮਈ ਦੋ ਹਜ਼ਾਰ ਪੱਚੀ ਦੀ ਜਿਹੜੀ ਤਨਖਾਹ ਹੈ, ਹੁਣ ਤੱਕ ਪੀਆਰਟੀਸੀ ਮੈਨੇਜਮੈਂਟ ਵੱਲੋਂ ਸਾਨੂੰ ਜਾਰੀ ਨਹੀਂ ਕੀਤੀ ਗਈ ਤੇ ਇਸ ਦੇ ਰੋਸ ਵਜੋਂ ਅਸ ਅਸੀਂ ਚੇਤਾਵਨੀ ਦੇ ਤੌਰ ਤੇ ਜਿਹੜਾ ਦੋ ਘੰਟੇ ਹੈ ਉਹ ਡਿਪੂ ਦਾ ਗੇਟ ਬੰਦ ਕਰਕੇ ਆਪਦਾ ਰੋਸ ਜ਼ਾਹਰ ਕੀਤਾ ਹੈ। ਜੇਕਰ ਪੀਆਰਟੀਸੀ ਮੈਨੇਜਮੈਂਟ ਨੇ ਜਲਦੀ ਸਾਡੀ ਤਨਖਾਹਾਂ ਜਾਰੀ ਨਾ ਕੀਤੀਆਂ ਤਾਂ ਉੱਨੀ ਤਰੀਕ ਤੋਂ ਅਸੀਂ ਸਵੇਰੇ ਪਹਿਲੇ ਟਾਈਮ ਤੋਂ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਚੱਕਾ ਜਾਮ ਕਰਕੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਰਾਂਗੇ ਅਤੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ।
ਭੁੱਖੇ ਮਰ ਗਏ ਹਾਏ ਹਾਏ, ਯਾਰ ਪਿੱਟੋ ਹਾਏ ਹਾਏ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ Jaswinder Singh, secretary Punjab roadways Punbus P R T C contract worker union depot Budhlada ਜੀ।
ਹਾਂਜੀ, ਕੀ ਮਸਲਾ ਜੀ ਪੂਰਾ ਇਹ?
ਦੇਖੋ ਜੀ, ਮਸਲਾ ਅੱਜ ਜਦੋਂ ਅਸੀਂ ਬੱਸ ਸਟੈਂਡ ਬੰਦ ਕੀਤਾ ਗਾ ਪੀਆਰਟੀਸੀ ਦੇ ਨੌ ਦੇ ਨੌ ਡਿਪੂ ਅੱਜ ਦਸ ਤੋਂ ਬਾਰਾਂ ਵਜੇ ਤੱਕ ਦੋ ਘੰਟੇ ਲਈ ਬੰਦ ਕੀਤੇ ਜਾਣੇ ਨੇ। ਜਿਹਦਾ ਮੁੱਖ ਕਾਰਨ ਹੈ, ਅੱਜ ਲਗਭਗ ਸਤਾਰਾਂ ਤਰੀਕ ਹੋ ਗਈ, ਪਰ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਤਨਖਾਹਾਂ ਨੇ ਸਾਡੀਆਂ ਹਜੇ ਤੱਕ ਨਹੀਂ ਆਈਆਂ। ਜਦੋਂ ਅਸੀਂ ਮੈਨੇਜਮੈਂਟ ਨਾਲ ਗੱਲ ਕੀਤੀ ਤਾਂ ਸਾਨੂੰ ਉਹਨਾਂ ਨੇ ਦਿੱਤਾ ਕਿਹਾ ਵੀ ਯਾਰ ਐਂ ਕਰਕੇ ਸਾਨੂੰ ਸਰਕਾਰ ਵੱਲੋਂ ਜਿਹੜਾ ਆਧਾਰ ਕਾਰਡ ਦਾ ਪੈਸਾ ਗਾ ਵੀ ਉਹ ਹਜੇ ਤੱਕ ਰਿਲੀਜ਼ ਨਹੀਂ ਹੋਇਆ, ਵੀ ਜਦੋਂ ਰਿਲੀਜ਼ ਹੋਊਗਾ ਅਸੀਂ ਤੁਹਾਡੇ ਖਾਤੇ ਵਿੱਚ ਤਨਖਾਹਾਂ ਪਾ ਦਾਂਗੇ। ਪਰ ਇੱਥੇ ਗੱਲ ਇਹ, ਅੱਜ ਸਤਾਰਾਂ ਤਰੀਕ ਹੋ ਗਈ, ਲਗਭਗ ਛੇਵਾਂ ਜਿਹੜਾ ਮਹੀਨਾ ਉਹ ਵੀ ਖਤਮ ਹੋਣ ਤੇ ਜਾ ਰਿਹਾ ਹੈਗਾ, ਸਿਰਫ ਦਸ ਬਾਰਾਂ ਦਿਨ ਬਾਕੀ ਹੈਗੇ। ਪਰ ਸਾਡੇ ਜਿਹੜੇ ਮੁਲਾਜ਼ਮ ਨੇ ਜਾਂ ਸਾਡੇ ਵਰਕਰ ਨੇ, ਕਿਸੇ ਨੇ ਆਪਣੇ ਘਰ ਦੀ ਕਬੀਲਦਾਰੀ ਕਿਵੇਂ ਚਲਾਉਣੀ ਆ, ਕਿਸੇ ਨੇ ਕਿਵੇਂ ਚਲਾਉਣੀ ਆ, ਤਾਂ ਕਰਕੇ ਸਾਰਿਆਂ ਦਾ ਔਖਾ ਹੋਇਆ ਪਿਆ, ਜਿਸ ਕਰਕੇ ਉਹ ਤਨਖਾਹ ਵਾਲੇ ਮੁੱਦੇ ਕਰਕੇ ਅਸੀਂ ਅੱਜ ਜਿਹੜਾ ਬੱਸ ਸਟੈਂਡ ਆ ਉਹ ਦਸ ਤੋਂ ਬਾਰਾਂ ਵਜੇ ਤੱਕ ਬੰਦ ਕੀਤਾ।
ਜੇ ਤਨਖਾਹ ਨਾ ਪਈਆਂ, ਅੱਗੇ ਕੀ ਪ੍ਰੋਗਰਾਮ?
ਜੇ ਤਨਖਾਹ ਨਾ ਪਈਆਂ, ਅੱਜ ਸਾਡਾ ਸਤਾਰਾਂ ਤਰੀਕ ਨੂੰ ਦੋ ਘੰਟੇ ਬੱਸ ਸਟੈਂਡ ਦਾ ਬੰਦ ਹੈ। ਜੇਕਰ ਫਿਰ ਵੀ ਅੱਜ ਜਾਂ ਕੱਲ੍ਹ ਸਾਡੀ ਤਨਖਾਹ ਨਹੀਂ ਪੈਂਦੀ ਤਾਂ ਅਸੀਂ ਉੱਨੀ ਤਰੀਕ ਨੂੰ ਪਹਿਲੇ ਟਾਈਮ ਤੋਂ ਲੈ ਕੇ ਅਸੀਂ ਡਿਪੂ ਆ ਜਿਹੜੇ ਸਾਡੇ ਉਹ ਅਸੀਂ ਬੰਦ ਕਰਾਂਗੇ। ਜੇਕਰ ਫਿਰ ਵੀ ਸਰਕਾਰ ਨੇ ਸਾਡੀ ਤਨਖਾਹ ਨਹੀਂ ਪਾਈ ਤਾਂ ਅਸੀਂ ਕੋਈ ਜਿਮ ਸੈਂਟਰ ਬਾਡੀ ਵੱਲੋਂ ਲਿਖੇ ਹੋਏ ਪ੍ਰੋਗਰਾਮ ਆ ਜਿਹੜੇ ਅਸੀਂ ਉਹ ਕਰਾਂਗੇ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੂਜੇ ਟੋਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਡੀਆਂ ਮੈਨੇਜਮੈਂਟ ਪਿੱਟ ਸਿਆਪਾ ਕਰੋ ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ।